ਮੋਦੀ ਜੀ ਦਾ ਸਲੋਗਨ ਹੈ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ। ਜਿਹੜਾ ਉਸ ਨੂੰ ਮੰਨ ਕੇ ਆਉਂਦਾ ਉਹ ਸਾਡੇ ਚ ਆ ਸਕਦਾ।
ਪਰ ਰੇਡ ਕਿਉਂ ਬੰਦ ਹੋ ਜਾਂਦੀ ਹੈ? ਸ਼ੁਭੇਂਦੂ ਅਧਿਕਾਰੀ ਹੋ ਗਏ, ਅਜੀਤ ਪਵਾਰ ਹੋ ਗਏ, ਤੁਹਾਡੇ ਹਿੰਮਤ ਬਿਸਵਾ ਹੋ ਗਏ, ਉਸ ਤੋਂ ਬਾਅਦ ਰੇਡ ਕਿਉਂ ਬੰਦ ਹੋ ਜਾਂਦੀ ਹੈ? ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਕਿ ਹਰਿਆਣੇ 'ਚ ਚੌਦਾਂ ਫਸਲਾਂ ਤੇ ਐਮਐਸਪੀ ਦਿੱਤੀ ਹੋਈ ਹੈ, ਤੁਸੀਂ ਉਹ ਚੌਦਾਂ ਫਸਲਾਂ ਦੱਸ ਦਿਓ।
ਕੇਂਦਰ ਦੀ ਕਿਸ ਭਰਪਾਈ ਯੋਜਨਾ ਜੇ ਕੀਮਤ ਘੱਟ ਮਿਲਦੀ ਆ ਮੱਕੇ ਦੇ ਉੱਪਰ, ਉਹ ਉੱਥੇ ਲਾਗੂ ਕੀਤੀ ਆ ਉਹਨਾਂ ਨੇ, ਲੋਕ ਬੀਜਦੇ ਆ ਔਰ ਉਹ ਮਿਲਦੀ ਹੈ, ਠੀਕ ਹੈ। ਇਸੇ ਤਰ੍ਹਾਂ ਬਾਕੀ ਜਿਹੜੀਆਂ ਸਬਜ਼ੀਆਂ ਨੇ, ਫਸਲਾਂ ਨੇ, ਉਹ ਵੀ ਕਵਰ ਹੁੰਦੀਆਂ ਨੇ ਉਹਦੇ ਨਾਲ। ਤੁਸੀਂ ਉਹ ਕੱਢ ਲਓ, ਉਹਨਾਂ ਦੇ ਨੈੱਟ ਤੋਂ ਹੀ ਨਿਕਲਿਆ ਆਉਣਾ ਸਾਰਾ Haryana ਦੇ, ਠੀਕ ਹੈ।
ਨੈਟ ਤੇ ਚੀਜ਼ਾਂ ਲਾਗੂ ਨਹੀਂ ਹੁੰਦੀਆਂ, ਜ਼ਮੀਨ ਜ਼ਮੀਨ ਪੱਧਰ ਤੇ ਚੀਜ਼ਾਂ ਲਾਗੂ ਹੁੰਦੀਆਂ।
ਮੱਕੇ ਦਾ ਮੈਂ ਤੁਹਾਨੂੰ ਦੱਸਤਾ ਨਾ,
ਆਨਲਾਈਨ ਤਾਂ Punjab ਸਰਕਾਰ ਨੇ ਵੀ ਕਿਹਾ ਸੀ।
ਸਰੋਂ ਦਾ ਦੱਸਤਾ, ਮੱਕੇ ਦਾ ਦੱਸਤਾ, ਹੋਰ ਮੈਂ ਤੁਹਾਨੂੰ ਕੀ ਦੱਸਾਂ? ਬਾਕੀ ਫਸਲਾਂ ਦੀ ਗਿਣਤੀ ਕਰਾ ਦੂੰਗਾ ਤੁਹਾਨੂੰ, ਠੀਕ ਹੈ।
ਕਿਸਾਨ ਪ੍ਰਦਰਸ਼ਨ ਕਿਉਂ ਕਰ ਰਹੇ ਜੇਕਰ ਉਹਨਾਂ ਨੂੰ ਮਿਲ ਹੀ ਰਿਹਾ? ਉਹਨਾਂ ਨੂੰ ਸ਼ੌਂਕ ਤਾਂ ਹੈ ਨਹੀਂ ਪ੍ਰਦਰਸ਼ਨ ਕਰਨ ਦਾ।
ਮੈਂ ਇਹ ਤਾਂ ਨਹੀਂ ਕਹਿੰਦਾ ਵੀ ਤੇਰਾਂ ਦੀਆਂ ਤੇਰਾਂ, ਭਗਵੰਤ ਮਾਨ ਦੀ ਤਰ੍ਹਾਂ ਝੂਠ ਨਹੀਂ ਬੋਲਣਾ ਹੁੰਦਾ, ਉਹਨੂੰ ਤਾਂ ਇੱਕ ਵੀ ਨਹੀਂ ਆਉਣੀ। ਅਸੀਂ ਨੌ ਤੋਂ ਦਸ ਸੀਟਾਂ ਸਿੱਧੀਆਂ ਜਿੱਤਾਂਗੇ, ਸਾਨੂੰ ਕਿਸੇ ਦੇ ਸਮਰਥਨ ਦੀ ਜ਼ਰੂਰਤ ਨਹੀਂ Punjab 'ਚ।
ਭਾਜਪਾ ਕਹਿ ਰਹੀ ਹੈ ਕਿ ਭ੍ਰਸ਼ਟਾਚਾਰੀ ਸਾਰੇ ਇਕੱਠੇ ਹੋ ਗਏ, ਇੱਕ ਮੰਚ ਤੇ ਆ ਗਏ, ਪਰ ਹੁਣ ਸਿੱਧੇ ਸਵਾਲ ਭਾਜਪਾ ਨੂੰ। ਹਰਜੀਤ ਗਰੇਵਾਲ ਭਾਜਪਾ ਦੇ ਆਗੂ ਮੇਰੇ ਨਾਲ ਮੌਜੂਦ ਹੈ।
ਮੈਂ ਇਹ ਸਮਝਦਾ ਕਿ ਜੋ ਮੋਦੀ ਜੀ ਦਾ ਸਲੋਗਨ ਹੈ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ, ਜਿਹੜਾ ਉਸ ਨੂੰ ਮੰਨ ਕੇ ਆਉਂਦਾ ਉਹ ਸਾਡੇ ਚ ਆ ਸਕਦਾ।
ਸਵਾਲ ਸਵਾਲ ਮੇਰਾ ਇਹ ਸੀਗਾ ਕਿ ਉਸ ਤੋਂ ਬਾਅਦ ਰੇਡ ਕਿਉਂ ਬੰਦ ਹੋ ਜਾਂਦੀ ਹੈ? ਸ਼ੁਭੇਂਦੂ ਅਧਿਕਾਰੀ ਹੋ ਗਏ, ਅਜੀਤ ਪਵਾਰ ਹੋ ਗਏ, ਤੁਹਾਡੇ ਹਿੰਮਤ ਬਿਸਵਾ ਹੋ ਗਏ, ਉਸ ਤੋਂ ਬਾਅਦ ਰੇਡ ਕਿਉਂ ਬੰਦ ਹੋ ਜਾਂਦੀ ਹੈ?
ਨਹੀਂ,
ਕੋਇਨਸੀਡੈਂਸ ਸਮਝੀਏ ਜਾਂ ਵਾਕਈ ਕੋਈ?
ਰੇਡ ਰੇਡ ਕੋਈ ਨਹੀਂ ਬੰਦ ਹੋਈ, ਉਹ ਜਾਂਚ ਬਰਾਬਰ ਚੱਲਦੀ ਰਹਿੰਦੀ ਹੈ ਔਰ ਉਹ ਜਾਂਚ ਇਦਾਂ ਹੀ ਚੱਲੂਗੀ, ਠੀਕ ਹੈ। ਹਾਂ,
ਹੁਣ ਤੁਸੀਂ ਕਿਸਾਨਾਂ ਦਾ ਜ਼ਿਕਰ ਕਰ ਲਓ, ਕਿਸਾਨ ਬੈਠੇ ਹੋਏ ਆ ਤੇ ਹਰਿਆਣੇ 'ਚ ਵੱਡੇ ਪੱਧਰ ਉੱਪਰ ਵਿਰੋਧ ਕਰ ਰਹੇ ਭਾਜਪਾ ਦਾ, Punjab ਦੇ ਵਿੱਚ ਕਰ ਰਹੇ। ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਕਿ ਹਰਿਆਣੇ 'ਚ ਚੌਦਾਂ ਫਸਲਾਂ ਤੇ ਐਮਐਸਪੀ ਦਿੱਤੀ ਹੋਈ ਹੈ, ਤੁਸੀਂ ਉਹ ਚੌਦਾਂ ਫਸਲਾਂ ਦੱਸ ਦਿਓ ਤੇ ਹਰਿਆਣੇ ਦੇ ਕਿਸਾਨ ਦੱਸ ਦਿਓ ਕਿਹੜੇ ਕਹਿ ਰਹੇ ਕਿ ਸਾਨੂੰ ਐਮਐਸਪੀ ਪੂਰੀ ਮਿਲ ਰਹੀ ਹੈ, ਸਾਡੀ ਸਾਰੀਆਂ ਫਸਲਾਂ ਚੱਕੀਆਂ ਜਾ ਰਹੀਆਂ।
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹ ਅਨਾਉਂਸਮੈਂਟ ਹੁੰਦੀ ਹੈ ਕੇਂਦਰ ਦੀ ਕਿਸ ਭਰਪਾਈ ਯੋਜਨਾ ਜੇ ਕੀਮਤ ਘੱਟ ਮਿਲਦੀ ਆ ਮੱਕੇ ਦੇ ਉੱਪਰ, ਉਹ ਉੱਥੇ ਲਾਗੂ ਕੀਤੀ ਆ ਉਹਨਾਂ ਨੇ, ਲੋਕ ਬੀਜਦੇ ਆ ਔਰ ਉਹ ਮਿਲਦੀ ਹੈ, ਠੀਕ ਹੈ। ਇਸੇ ਤਰ੍ਹਾਂ ਬਾਕੀ ਜਿਹੜੀਆਂ ਸਬਜ਼ੀਆਂ ਨੇ, ਫਸਲਾਂ ਨੇ, ਉਹ ਵੀ ਕਵਰ ਹੁੰਦੀਆਂ ਨੇ ਉਹਦੇ ਨਾਲ। ਤੁਸੀਂ ਉਹ ਕੱਢ ਲਓ, ਉਹਨਾਂ ਦੇ ਨੈੱਟ ਤੋਂ ਹੀ ਨਿਕਲਿਆ ਆਉਣਾ ਸਾਰਾ Haryana ਦੇ, ਠੀਕ ਹੈ। ਮੈਨੂੰ ਕਿਉਂ
ਗਰੇਵਾਲ ਸਾਹਿਬ, ਨੈਟ ਤੇ ਚੀਜ਼ਾਂ ਲਾਗੂ ਨਹੀਂ ਹੁੰਦੀਆਂ, ਜ਼ਮੀਨ ਜ਼ਮੀਨ ਪੱਧਰ ਤੇ ਚੀਜ਼ਾਂ ਲਾਗੂ ਹੁੰਦੀਆਂ।
ਕਿਉਂ ਨਹੀਂ ਲਾਗੂ ਹੋਈਆਂ? ਮੱਕੇ ਦਾ ਮੈਂ ਤੁਹਾਨੂੰ ਦੱਸਤਾ ਨਾ, ਆਹ ਸਰੋਂ ਦਾ ਸਰੋਂ ਦਾ ਦੱਸਤਾ, ਮੱਕੇ ਦਾ ਦੱਸਤਾ, ਹੋਰ ਮੈਂ ਤੁਹਾਨੂੰ ਕੀ ਦੱਸਾਂ?
ਆਨਲਾਈਨ ਤਾਂ Punjab ਸਰਕਾਰ ਨੇ ਵੀ ਕਿਹਾ ਸੀ।
ਬਾਕੀ ਫਸਲਾਂ ਦੀ ਗਿਣਤੀ ਕਰਾ ਦੂੰਗਾ ਤੁਹਾਨੂੰ, ਠੀਕ ਹੈ।
ਪਰ ਫਿਰ ਕਿਸਾਨ ਪ੍ਰਦਰਸ਼ਨ ਕਿਉਂ ਕਰ ਰਹੇ ਜੇਕਰ ਉਹਨਾਂ ਨੂੰ ਮਿਲ ਹੀ ਰਿਹਾ? ਉਹਨਾਂ ਨੂੰ ਸ਼ੌਂਕ ਤਾਂ ਹੈ ਨਹੀਂ ਪ੍ਰਦਰਸ਼ਨ ਕਰਨ ਦਾ।
ਅਰੇ ਭਾਈ, ਉਹ ਤਾਂ ਉਹਨਾਂ ਨੂੰ ਪੁੱਛੋ ਕਿਉਂ ਕਰ ਰਹੇ ਆ। ਮੈਂ ਆ ਕਿਹਾ, ਉਹਨਾਂ ਤੋਂ ਪੁੱਛ ਲਓ, ਠੀਕ ਹੈ। Punjab 'ਚ ਦਿੱਤੀ ਹੋਈ ਹੈ ਤਾਂ ਤੁਸੀਂ ਦੱਸ ਦਿਓ, ਉਹ ਮੈਡਮ ਚੁਟਕੀ ਨੇ ਵੀ ਕੁਝ ਨਹੀਂ ਕੀਤਾ, ਭਗਵੰਤ ਮਾਨ ਨੇ ਕੁਝ ਨਹੀਂ ਕੀਤਾ, ਉਹ ਤਾਂ ਕੇਜਰੀਵਾਲ ਦਾ ਮੈਸੇਜ ਲੈ ਕੇ ਆਈ ਸੀ। ਉਹਨੂੰ ਤੁਸੀਂ ਪੁੱਛਦੇ ਨਹੀਂ ਹੋ, ਸਾਡੇ ਗਲ ਪਏ।
ਨਹੀਂ, ਉਹਨਾਂ ਨੂੰ ਉਹਨਾਂ ਨੂੰ ਵੀ ਪੁੱਛਦੇ ਹਾਂ। ਹੁਣ ਉਹਨਾਂ ਦੇ ਖਿਲਾਫ ਹੀ ਅੱਠ ਅੱਠ ਅਪ੍ਰੈਲ ਨੂੰ ਵੱਡਾ ਧਰਨਾ ਹੈਗਾ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕਰਨਾ। ਉਹ ਜਿਹੜਾ ਨਵਾਂ ਬਿੱਲ ਲੈ ਕੇ ਆਪਾਂ ਕੀ ਕੀ ਨੋਟੀਫਾਈ ਕੀਤਾ ਉਹਨਾਂ ਨੇ, ਛੱਬੀ ਮੰਡੀਆਂ ਵਿੱਚ ਤਬਦੀਲ ਕੀਤਾ ਸਾਈਲੋ, ਉਹਦੇ ਵਿੱਚ ਅਡਾਨੀ ਦਾ ਵੀ ਜ਼ਿਕਰ ਹੈਗਾ, ਸਾਈਲੋ ਬਣਾਏ ਹੈਗੇ ਆ, ਉਹਨਾਂ ਨੂੰ ਲੈ ਕੇ ਪ੍ਰਦਰਸ਼ਨ Punjab ਸਰਕਾਰ ਦੇ ਖਿਲਾਫ ਵੀ, ਉਦੋਂ Punjab ਸਰਕਾਰ ਤੋਂ ਵੀ ਸਵਾਲ ਕਰਾਂਗੇ। ਪਰ ਜਿਹੜਾ ਫਿਲਹਾਲ ਤੁਹਾਡੇ ਖਿਲਾਫ ਧਰਨਾ ਚੱਲ ਰਿਹਾ ਹੈਗਾ, ਜਾਖੜ ਘੇਰੇ ਜਾ ਰਹੇ, ਬਠਿੰਡਾ ਜਾਂਦੇ ਹੈਗੇ, ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ।
ਕੋਈ ਨਹੀਂ ਘੇਰਿਆ ਜਾਂਦਾ। ਉਹ ਯਾਰ ਦੇਖੋ, ਸ਼ਾਂਤਮਈ ਪ੍ਰਦਰਸ਼ਨ, ਨਾਅਰੇਬਾਜ਼ੀ ਕਰਨਾ ਸਭ ਦਾ ਅਧਿਕਾਰ ਆ, ਮੇਰਾ ਵੀ ਕਰਨ, ਬਾਕੀਆਂ ਦਾ ਵੀ। ਜੇ ਉਹ ਹਿੰਸਕ ਹੋਵੇ, ਉਹ ਤੇ ਕਾਨੂੰਨ ਆਪਣਾ ਕੰਮ ਕਰੂਗਾ, ਉਹ ਤੇ ਅਸੀਂ ਕੀ ਕਰਨਾ? ਠੀਕ ਹੈ।
ਇਸੇ ਕਰਕੇ ਤੁਹਾਡਾ ਜਿਹੜਾ ਅਕਾਲੀ ਦਲ ਦੇ ਨਾਲ ਸਮਝੌਤਾ ਸਿਰੇ ਨਹੀਂ ਚੜਿਆ, ਕਿਉਂਕਿ ਉਹਨਾਂ ਦੀ ਮੰਗ ਸੀਗੀ ਕੋਈ ਨਾ ਕੋਈ ਹੱਲ ਦੇ ਦਿੱਤਾ ਜਾਵੇ, ਕਿਉਂਕਿ ਅਕਾਲੀ ਦਲ ਕਿਸਾਨਾਂ ਦੀ ਪਾਰਟੀ ਕਿਹਾ ਜਾਂਦਾ Punjab ਦੇ ਵਿੱਚ, ਇਸੇ ਕਰਕੇ ਤੁਹਾਡਾ ਸਮਝੌਤਾ ਨਹੀਂ ਸਿਰੇ ਚੜਿਆ।
ਸਾਡਾ ਅਸੀਂ ਤਾਂ ਯਾਰ ਪੰਜਵੇਂ ਹਿੱਸੇ ਦੀ ਕੋਈ ਭਾਈਵਾਲੀ ਹੁੰਦੀ ਆ। ਅਸੀਂ ਤਾਂ ਕਸਾਈ ਨੇ ਬੱਕਰਾ ਕੱਟਣਾ ਹੁੰਦਾ, ਸਾਹਮਣੇ ਖੜਾ ਹੁੰਦਾ ਇੱਕ ਸ਼ਰੀਫ ਆਦਮੀ ਮੇਰੇ ਵਰਗਾ, ਉਹਨੂੰ ਉਹ ਕਹਿੰਦਾ ਜਿਹਨੇ ਕੱਟਣਾ ਕਿ ਬਾਈ ਕਾਟ ਦੂੰ, ਤੇ ਇੰਨਾ ਕਹਿਣ ਦੇ ਨਾਲ ਹੀ ਉਹਨੂੰ ਅੱਧਾ ਪਾਪ ਆ ਜਾਂਦਾ, ਹੋਰ ਸਾਡਾ ਕੁਝ ਨਹੀਂ ਹੈ।
ਮਤਲਬ ਮੰਨਦੇ ਹੋ ਕਿ ਤੁਹਾਡੇ ਤੋਂ ਵੀ ਗਲਤੀਆਂ ਹੋਈਆਂ, ਤੁਹਾਡੇ ਜਦੋਂ ਨਾਲ ਸੀਗੇ ਤੁਸੀਂ ਸਾਥੀ ਰਹੇ, ਉਹਨਾਂ ਨੇ ਗਲਤੀਆਂ ਕੀਤੀਆਂ, ਤੁਸੀਂ ਤੁਸੀਂ ਸਾਥ ਦਿੱਤਾ ਉਹਨਾਂ ਦਾ, ਤੁਸੀਂ ਵਿਰੋਧ ਨਹੀਂ ਕੀਤਾ ਉਦੋਂ ਨਾ?
ਨਹੀਂ, ਅਸੀਂ ਕੋਈ ਗਲਤੀ ਨਹੀਂ ਕੀਤੀ, ਸਾਡਾ ਤਾਂ ਜ਼ਿੰਮੇਵਾਰੀ ਸਾਡੀ ਤਾਂ ਜ਼ਿੰਮੇਵਾਰੀ ਨਹੀਂ ਸੀ ਭਰਾਵਾ, ਸਾਡੀ ਜ਼ਿੰਮੇਵਾਰੀ ਨਹੀਂ ਸੀ। ਅਸੀਂ ਕੀ ਵਿਰੋਧ ਕਰਨਾ ਸੀ? ਪੰਥਕ ਸਰਕਾਰ ਉਹਨਾਂ ਦੀ, ਵਿਰੋਧ ਅਸੀਂ ਕਰਦੇ ਰਹੀਏ, ਕਮਾਲ ਦੀ ਗੱਲ ਆ। ਆ ਬਾਕੀ ਲੋਕ ਕਿੱਥੇ ਗਏ ਸੀ ਜਿਹੜੇ ਅੱਜ ਪਹਿਰੇਦਾਰ ਬਣੇ ਹੋਏ ਆ? ਬੋਲੋ ਨਾ ਹੁਣ, ਕਿਉਂ ਨਹੀਂ ਬੋਲਦੇ ਉਹਨਾਂ ਦੇ ਖਿਲਾਫ? ਗੱਲ ਕਰੋ, ਸੁਖਬੀਰ ਤੋਂ ਪੁੱਛ ਲਓ, ਬਾਦਲ ਸਾਹਿਬ ਤੋਂ ਪੁੱਛੋ।
ਲੱਗਦਾ ਗਰੇਵਾਲ ਸਾਹਿਬ ਕਿ ਜੋ ਅਕਾਲੀ ਦਲ ਦੇ ਨਾਲ ਹੁਣ ਸਮਝੌਤਾ ਨਹੀਂ ਹੋਇਆ, ਕਿਉਂਕਿ ਸਰਵੇ ਜੋ ਦੱਸ ਰਹੇ ਹੈਗੇ ਕਿ ਭਾਜਪਾ ਇੱਕ ਤੋਂ ਵੱਧ ਤੋਂ ਵੱਧ ਇੱਕ ਜਾਂ ਦੋ ਸੀਟਾਂ ਇਸ ਤੋਂ ਉੱਪਰ ਨਹੀਂ ਲਿਜਾ ਸਕਦੀ Punjab ਦੇ ਵਿੱਚ, ਤੁਹਾਡੇ ਸਰਵੇ, ਇੰਟਰਨਲ ਸਰਵੇ ਕੀ ਕਹਿ ਰਹੇ ਆ?
ਇਸ ਤਰ੍ਹਾਂ ਅਸੀਂ, ਮੈਂ ਇਹ ਤਾਂ ਨਹੀਂ ਕਹਿੰਦਾ ਵੀ ਤੇਰਾਂ ਦੀਆਂ ਤੇਰਾਂ, ਭਗਵੰਤ ਮਾਨ ਦੀ ਤਰ੍ਹਾਂ ਝੂਠ ਨਹੀਂ ਬੋਲਣਾ ਹੁੰਦਾ, ਉਹਨੂੰ ਤਾਂ ਇੱਕ ਵੀ ਨਹੀਂ ਆਉਣੀ। ਅਸੀਂ ਨੌ ਤੋਂ ਦਸ ਸੀਟਾਂ ਸਿੱਧੀਆਂ ਜਿੱਤਾਂਗੇ, ਸਾਨੂੰ ਕਿਸੇ ਦੇ ਸਮਰਥਨ ਦੀ ਜ਼ਰੂਰਤ ਨਹੀਂ Punjab 'ਚ। Punjab ਦੀ ਜਨਤਾ ਨੇ ਤੈਅ ਕਰ ਲਿਆ।
ਨਹੀਂ, ਉਹੀ ਕਾਂਗਰਸੀਆਂ ਨੂੰ ਲਿਆ ਲਿਆ ਕੇ ਸੀਟਾਂ ਦੇ ਉੱਪਰ ਖੜਾ ਕਰ ਰਹੇ ਹੋ ਕਿ ਉਹਨਾਂ ਦੇ ਬਲਬੂਤੇ ਜਿੱਤੋਗੇ ਤਾਂ ਆਪਣੇ ਬਲਬੂਤੇ ਜਿੱਤੋਗੇ?
ਫਿਰ ਕੀ ਹੋਇਆ? ਕਾਂਗਰਸ ਕਾਂਗਰਸੀ ਬੰਦੇ ਨਹੀਂ ਹੁੰਦੇ? ਉਹਨਾਂ ਨੂੰ ਤੁਸੀਂ ਇਨਸਾਨ ਨਹੀਂ ਮੰਨਦੇ?
ਨਹੀਂ, ਤੁਸੀਂ ਤਾਂ ਭ੍ਰਸ਼ਟਾਚਾਰੀ ਕਹਿੰਦੇ ਉਹਨਾਂ ਨੂੰ।
ਨਹੀਂ, ਅਸੀਂ ਤਾਂ ਇਨਸਾਨ ਮੰਨਦੇ ਹਾਂ ਸਾਰਿਆਂ ਨੂੰ।
ਨਹੀਂ, ਹੁਣ ਤੱਕ ਤਾਂ ਭ੍ਰਸ਼ਟਾਚਾਰੀ ਕਹਿ ਰਹੇ ਸੀ, ਜਦੋਂ ਤੁਹਾਡੇ ਚ ਆ ਕੇ ਤਾਂ ਵਾਸ਼ਿੰਗ ਮਸ਼ੀਨ ਤੁਹਾਡੇ ਕੋਲ ਲੱਗੀ ਹੈ ਜਿਵੇਂ ਉਹ ਕਹਿੰਦੇ ਆ।
ਅਸੀਂ ਤਾਂ ਗੁਰੂ ਨਾਨਕ ਦੇ ਸਿਧਾਂਤ ਨੂੰ ਮੰਨਦੇ ਹਾਂ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਠੀਕ ਹੈ। ਅਸੀਂ ਤਾਂ ਉਸ ਨੂੰ ਮੰਨਦੇ ਹਾਂ ਭਾਜਪਾ ਤਾਂ। ਤੇ ਇਹ ਤੁਸੀਂ ਤੁਹਾਨੂੰ ਬੁਰੇ ਲੱਗਦੇ ਹੋਣੇ ਕਾਂਗਰਸੀ, ਸਾਨੂੰ ਕੋਈ ਬੁਰਾ ਨਹੀਂ ਲੱਗਦਾ। ਜਿਹੜਾ ਦੇਸ਼ ਹਿੱਤ ਦੀ ਗੱਲ ਕਰਦਾ ਉਹ ਸਾਡੇ ਹਿੱਤ 'ਚ ਆ।
ਠੀਕ ਹੈ, ਤਾਂ ਸਾਨੂੰ ਕਾਂਗਰਸੀ ਬੁਰੇ ਨਹੀਂ ਲੱਗਦੇ, ਅਸੀਂ ਤਾਂ ਸਭ ਨੂੰ ਇੱਕ ਪਛਾਣਦੇ ਆ, ਪਰ ਕਾਂਗਰਸੀਆਂ ਦੇ ਪਿੱਛੇ ਈਡੀ, ਸੀਬੀਆਈ ਇਹ ਸਭ ਚੱਲੀ ਹੈ, ਕਾਂਗਰਸੀ ਭ੍ਰਿਸ਼ਟਾਚਾਰੀ ਹੈਗੇ, ਪਰ ਸਾਨੂੰ ਬੁਰੇ ਨਹੀਂ ਲੱਗਦੇ ਉਹ।
ਹਾਂਜੀ ਵਨੀਤ ਜੀ, ਹੋ ਗਿਆ ਬ੍ਰੇਕ।
ਕੈਮਰਾ ਪਰਸਨ ਡਿੰਪੀ ਡੋਗਰਾ ਦੇ ਨਾਲ ਆਸ਼ੂ ਨੇਜਾ, living India news, Chandigarh.